ਹੁਣ ਤੁਸੀਂ ਸੋਚ ਕੇ ਵੇਖੋ, ਜਿਸ ਦਿਨ ਚਮਕੌਰ ਪਿੰਡ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਹੁੰਚੇ ਆ ਤੇ ਬੁੱਧੀ ਚੰਦ ਰਾਵਤ ਨੇ ਸਤਿਗੁਰੂ ਨੂੰ ਹਵੇਲੀ ਦੇ ਵਿੱਚ ਟਿਕਾ ਲਿਆ, ਉਹਦੀ ਹਵੇਲੀ ਵਿੱਚ ਸਤਿਗੁਰੂ ਪਹੁੰਚਦੇ ਆ, ਤੇ ਜਦੋਂ ਚਮਕੌਰ ਪਿੰਡ ਨੂੰ ਘੇਰਾ ਪੈਂਦਾ ਹੋਏਗਾ, ਮੁਗਲਾਂ ਦੀਆਂ ਫੌਜਾਂ, ਬਾਈ ਧਾਰ ਪਹਾੜੀ ਰਾਜਿਆਂ ਦੀਆਂ ਫੌਜਾਂ ਆ ਕੇ ਚਮਕੌਰ ਪਿੰਡ ਵਿੱਚ ਡੇਰੇ ਲਾ ਲੈਂਦੀਆਂ ਹੋਣਗੀਆਂ, ਤਾਂ ਪਿੰਡ ਦੇ ਬਹੁਤੇ ਲੋਕਾਂ ਨੇ ਕੀ ਕਿਹਾ ਹੋਣਾ ਵੀ ਚੰਗਾ ਭਲਾ ਗੁਰੂ ਲੰਘਿਆ ਜਾਂਦਾ ਸੀ, ਆ ਆਪਣੇ ਪਿੰਡ ਵਾਲੇ ਨੇ ਖਾਮਖਾਂ ਪੰਗਾ ਲੈ ਲਿਆ, ਇਹਨੂੰ ਕੀ ਲੋੜ ਸੀ ਆਪਦੀ ਹਵੇਲੀ ਵਿੱਚ, ਆਪਦੀ ਗੜ੍ਹੀ ਵਿੱਚ ਗੁਰੂ ਨੂੰ ਟਿਕਾਣਾ ਦੇਣ ਦੀ? ਨਾਲੇ ਸਾਰੇ ਪਿੰਡ ਨੂੰ ਸੂਲੀ ਟੰਗਤਾ, ਨਾਲੇ ਹੁਣ ਆਪ ਮਰੂਗਾ। ਸਰਕਾਰ ਦੇ ਬਾਗੀ ਨੂੰ ਆਪਣੇ ਪਿੰਡ 'ਚ ਆਪਦੇ ਘਰੇ ਇਹਨੇ ਕਿਉਂ ਟਿਕਾਣਾ ਦਿੱਤਾ? ਹਾਲਾਂਕਿ ਬੁੱਧੀ ਚੰਦ ਰਾਵਤ ਨੇ ਤਾਂ ਆਪਦੇ ਘਰੇ ਟਿਕਾਣਾ ਦਿੱਤਾ ਸੀ ਨਾ, ਦੂਜੇ ਲੋਕ ਕਿਵੇਂ ਗੱਲਾਂ ਕਰਦੇ ਹੋਣੇ ਆ, ਆਪਣੇ ਵਰਗੇ ਜਿਹੜੇ ਹੋਣੇ ਆ, ਵੀ ਲੈ ਹੁਣ ਇੰਨੀ ਫੌਜ ਆ ਗਈ, ਸਰਕਾਰ ਨਾਲ ਪੰਗਾ ਪੈ ਗਿਆ, ਸਰਕਾਰ ਦੀ ਅੱਖ ਥੱਲੇ ਆਪਣਾ ਪਿੰਡ ਆ ਗਿਆ, ਆਪ ਤਾਂ ਇਹ ਮਰੂ ਗਈ, ਨਾਲ ਸਾਡੇ ਜਵਾਕ ਵੀ ਮਰਾਊਗਾ। ਐਂ ਕਿਹਾ ਹੋਣਾ ਚਮਕੌਰ ਪਿੰਡ ਦੇ ਬਹੁਤੇ ਲੋਕਾਂ ਨੇ, ਪਰ ਉਹਨਾਂ ਨੂੰ ਨਹੀਂ ਸੀ ਪਤਾ ਜੇ ਅੱਜ ਚਮਕੌਰ ਪਿੰਡ ਤੋਂ ਚਮਕੌਰ ਸਾਹਿਬ ਬਣ ਗਿਆ, ਅੱਜ ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠਾ ਸਿੱਖ ਜਦੋਂ ਕੱਚੀ ਗੜ੍ਹੀ ਦਾ ਜ਼ਿਕਰ ਹੁੰਦਾ ਤੇ ਉਹ ਦੋਵੇਂ ਹੱਥ ਜੋੜ ਕੇ ਚਮਕੌਰ ਸਾਹਿਬ ਨੂੰ ਸਿਜਦਾ ਕਰਦਾ, ਤਾਂ ਉਸ ਬੁੱਧੀ ਚੰਦ ਰਾਵਤ ਨੇ ਜਿਹੜੀ ਗੁਰੂ ਦੀ ਸੇਵਾ ਕੀਤੀ ਹੈ ਨਾ ਉਸ ਗੜ੍ਹੀ 'ਚ ਟਿਕਾ ਕੇ, ਤਾਂ ਕਰਕੇ ਹੁੰਦੀ ਹੈ। ਨਹੀਂ ਚਮਕੌਰ ਦੁਨੀਆ ਦੇ ਨਕਸ਼ੇ ਤੇ ਨਹੀਂ ਸੀ ਹੋਣਾ। ਪਿੰਡ ਹੋਰ ਵੀ ਬਹੁਤ ਵੱਸਦੇ ਆ ਪੰਜਾਬ ਦੇ ਵਿੱਚ, ਪਰ ਜੇ ਅੱਜ ਚਮਕੌਰ ਸਾਹਿਬ ਅੰਦਰ ਏਡੀ ਸ਼ਰਧਾ ਲੋਕਾਂ ਦੀ, ਤੇ ਜੇ ਜੋਗੀ ਅੱਲਾ ਯਾਰ ਖਾਨ ਨੇ ਵੀ ਲਿਖਿਆ ਨਾ, ਬਸ ਏਕ ਹੀ ਤੀਰਥ ਹਿੰਦ ਮੇਂ ਹੈ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਅੱਜ ਚਮਕੌਰ ਸਾਹਿਬ ਦੀ ਧਰਤੀ ਦਾ ਸਤਿਕਾਰ ਇਸੇ ਕਰਕੇ ਆ ਕਿ ਬੁੱਧੀ ਚੰਦ ਰਾਵਤ ਨੇ ਗੁਰੂ ਦੇ ਚਰਨਾਂ 'ਚ ਆ ਕੇ ਸੇਵਾ ਕੀਤੀ। ਲੋਕ ਉਦੋਂ ਕੀ ਕਹਿੰਦੇ ਹੋਣਗੇ, ਉਹਦੀ ਅੱਜ ਕੋਈ ਕੀਮਤ ਨਹੀਂ। ਉਦੋਂ ਬੜੇ ਸਿਆਣੇ ਬਣਦੇ ਹੋਣਗੇ ਵੀ ਚੰਗਾ ਭਲਾ ਬੁੱਧੀ ਚੰਦ ਦਿਮਾਗ ਵਰਤ ਲੈਂਦਾ, ਟਲ ਜਾਂਦਾ, ਗੁਰੂ ਤੋਂ ਪਾਸੇ ਹੋ ਜਾਂਦਾ, ਕੀ ਲੋੜ ਸੀ ਸਾਰੇ ਪਿੰਡ ਨੂੰ ਸੂਲੀ ਟੰਗਤਾ। ਪਰ ਅੱਜ ਉਹ ਸਾਰਾ ਪਿੰਡ, ਸਾਰਾ ਪਿੰਡ ਹੀ ਨਹੀਂ, ਦੁਨੀਆ ਦਾ ਹਰ ਮਨੁੱਖ ਮਾਣ ਕਰਦਾ ਕਿ ਬੁੱਧੀ ਚੰਦ ਰਾਵਤ ਦਾ ਫੈਸਲਾ ਸਹੀ ਸੀ। ਹਾਂ, ਸਰਕਾਰ ਦੀਆਂ ਨਜ਼ਰਾਂ ਵਿੱਚ ਗਲਤ ਸੀ, ਹਕੂਮਤ ਦੀਆਂ ਨਜ਼ਰਾਂ ਵਿੱਚ ਗਲਤ ਸੀ, ਪਰ ਸਮਾਂ ਜਦੋਂ ਪਲਟਦਾ, ਬਾਦਸ਼ਾਹ ਕਹਿੰਦੇ ਆ ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੇ। ਬੁੱਧੀ ਚੰਦ ਰਾਵਤ ਸਤਿਗੁਰੂ ਪਾਤਸ਼ਾਹ ਆਪਣੀ ਉਸ